ਹਾਈ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਅੱਜ ਮੈਂ ਤੁਹਾਡੇ ਲਈ ਜੋ ਲੈ ਕੇ ਆਈ ਹਾਂ ਵੀਡੀਓ, ਇਹ ਹੈਗੀ ਹੈਗੀ ਆਪਾਂ ਸਲਵਾਰ ਹੈ ਜਿਹੜੀ, ਉਹਦੇ ਉੱਤੇ ਪਾਕਟ ਲਗਾਉਣੀ ਆ। ਹਾਂਜੀ, ਦੇਖੋ, ਇਹ ਜਿਹੜੀ ਪਾਕਟ ਹੈਗੀ, ਇਹ ਮੈਂ ਕੱਪੜਾ ਦਾ ਲੈ ਲਿਆ ਤੇ ਉਸ ਤੋਂ ਬਾਅਦ ਹੈ ਜਿਹੜੀ ਪੱਟ ਵਾਲੀ ਜਿਹੜੀ ਉੱਪਰਲੀ ਸਾਈਡ ਹੈ ਇਹ, ਤਾਂ ਇੱਥੇ ਹੈਗਾ ਜਿਹੜਾ ਆਪਾਂ ਨੇ ਇਹ ਜੇਬ ਬਣਾਈ ਹੈਗੀ, ਇਹਨੂੰ ਨਾਲ ਇਹਦੇ ਸਟਿਚ ਕਰ ਲਿਆ ਉੱਪਰਲੀ ਸਾਈਡ ਤੋਂ। ਉੱਪਰਲੀ ਸਾਈਡ ਤੋਂ ਦੋ ਢਾਈ ਇੰਚ ਛੱਡ ਕੇ ਤੁਸੀਂ ਛੇ ਛੇ ਜਾਂ ਸਾਢੇ ਛੇ ਇੰਚ ਜਿੰਨੀ ਵੀ ਜੇਬ ਲਗਾਉਣੀ ਚਾਹੁੰਦੇ ਹੋ, ਓਨੀ ਲਗਾ ਸਕਦੇ ਹੋਗੇ। ਤੇ ਹਾਂਜੀ, ਦੇਖੋ, ਇਹ ਇਹਦੇ ਉੱਤੇ ਚਾਰ ਲੇਅਰ ਆ ਜਾਂਦੀਆਂ ਨੇਗੀਆਂ। ਹੁਣ ਦੇਖੋ, ਜਿਹੜੀਆਂ ਬਿਲਕੁਲ ਲਾਸਟ ਵਾਲੀ ਹੈਗੀ ਤੇ ਇੱਕ ਫਸਟ ਵਾਲੀ ਹੈਗੀ, ਉਹਨੂੰ ਚੱਕ ਕੇ ਇੱਥੇ ਸਿਲਾਈ ਲਗਾ ਦਿਓ। ਬਸ ਇਹ ਜਿਹੜੀ ਜੇਬ ਲਗਾ ਰਹੇ ਹਾਂ ਆਪਾਂ, ਇਹ ਬਿਲਕੁਲ ਉਸੇ ਤਰ੍ਹਾਂ ਹੀ ਆ ਜਿੱਦਾਂ ਕਿ ਪਲਾਜੋ ਤੇ ਜਾਂ ਪੈਂਟ ਦੇ ਉੱਤੇ ਲਗਾਈ ਜਾਂਦੀ ਹੈਗੀ, ਉਸੇ ਤਰ੍ਹਾਂ ਹੀ ਲਗਾਉਣੀ ਹੈਗੀ। ਪਹਿਲਾਂ ਇੱਕ ਸਾਈਡ ਵੱਲ ਸਿਲਾਈ ਲਗਾ ਲਓ ਤੇ ਹੁਣ ਅਸੀਂ ਦੂਸਰੀ ਸਾਈਡ ਵੱਲ ਸਿਲਾਈ ਲਗਾਵਾਂਗੇ। ਤੇ ਜਿਹੜੀ ਸਾਈਡ ਹੈਗੀ, ਹਾਂਜੀ, ਹੁਣ ਇਸ ਸਾਈਡ ਵੱਲ ਸਿਲਾਈ ਲਗਾ ਲਓ। ਹੁਣ ਦੋਨੋਂ ਸਾਈਡ ਹੈ ਜਿਹੜੀ ਅਸੀਂ ਸਿਲਾਈ ਹੈਗੀ ਇਹਦੀ, ਉਹ ਲਗਾ ਚੁੱਕੇ ਹੈਗੇ। ਹਾਂਜੀ, ਉਸ ਤੋਂ ਬਾਅਦ ਇਹਨੂੰ ਸਿੱਧਾ ਕਰ ਲੈਣਾ ਗਾ। ਸਿੱਧਾ ਕਰਕੇ ਇਹਦੇ ਜਿਹੜੀ ਜਿੱਥੇ ਆਪਾਂ ਨੇ ਹੱਥ ਪਾਉਣੇ ਆ, ਜਿੱਥੋਂ ਦੀ ਜੇਬ ਵਿੱਚ ਦੀ, ਉੱਥੇ ਇਹ ਸਿਲਾਈਆਂ ਲਗਾ ਲੈਣੀਆਂ ਨੇਗੀਆਂ। ਹਾਂਜੀ, ਉਹ ਸਿਲਾਈ ਲਗਾਉਣ ਤੋਂ ਬਾਅਦ ਹੈ ਜਿਹੜੀ ਅਸੀਂ ਸਿਲਾਈ ਲਗਾਵਾਂਗੇ, ਇਹ ਹੈਗੀ ਪਾਕਟ ਦੀ ਉੱਪਰਲੀ ਸਾਈਡ ਵਾਲੀ ਸਿਲਾਈ। ਤੇ ਦੇਖੋ, ਇਸ ਤਰ੍ਹਾਂ ਅਸੀਂ ਨੇ ਜਿਹੜੀ ਹੈਗੀ ਪਾਕਟ ਲਗਾ ਲਈ ਤੇ ਬਿਲਕੁਲ ਵੀ ਬਲਾਂ ਦੇ ਵਿੱਚ ਆਪਾਂ ਕਿਤੇ ਵੀ ਲੱਭ ਨਹੀਂ ਸਕਦੇ ਹੈਗੇ ਕਿ ਜਿਹੜੀ ਆਪਾਂ ਪਾਕਟ ਲਗਾਈ ਹੈ, ਉਹ ਲਗਾਈ ਕਿੱਥੇ ਹੈਗੀ। ਇਹਦਾ ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ ਲੱਗੀ ਦਾ। ਹਾਂਜੀ, ਦੇਖੋ, ਇਹ ਆਪਾਂ ਨੇ ਲਗਾਈ ਹੈਗੀ ਜਿਹੜੀ ਜਿੱਦਾਂ ਕਿ ਆਪਣੀ ਪੱਟ ਦੀ ਸਾਈਡ ਵਾਲੀ ਸਿਲਾਈ ਦੇ ਉੱਤੇ ਪਾਕਟ ਲਗਾਈ ਹੈਗੀ। ਇਹ ਜਿੱਥੇ ਆਪਾਂ ਬਲ ਪਾਉਣੇ, ਬਸ ਉੱਥੋਂ ਦੋ ਢਾਈ ਇੰਚ ਨੀਚੇ ਨੂੰ ਛੱਡ ਕੇ ਉਸ ਤੋਂ ਬਾਅਦ ਇਹ ਪਾਕਟ ਲਗਾਈ ਹੈਗੀ। ਦੇਖੋ, ਬਿਲਕੁਲ ਵੀ ਪਤਾ ਨਹੀਂ ਲੱਗ ਰਿਹਾ ਹੈਗਾ ਪਾਕਟ ਲੱਗੀ ਦਾ ਕਿ ਇਹਦੇ ਉੱਤੇ ਪਾਕਟ ਲੱਗੀ ਹੋਈ ਹੈ ਜਾਂ ਨਹੀਂ। ਇਸ ਤਰ੍ਹਾਂ ਤੁਸੀਂ ਵੀ ਆਪਣੀ ਸਲਵਾਰ ਦੇ ਉੱਤੇ ਪਾਕਟ ਆਸਾਨੀ ਦੇ ਨਾਲ ਲਗਾ ਸਕਦੇ ਹੋ। ਪਲੀਜ਼ ਜੇਕਰ ਤੁਹਾਨੂੰ ਮੇਰੇ ਵੀਡੀਓਜ਼ ਪਸੰਦ ਆਉਂਦੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। Please keep support me. Thank you.